ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਾਨੂੰ ਸਰਗੁਣ ਕਹਤਾ ਹੈ, ਇਸ ਖਾਲੀ ਖਲਾ ਨੂੰ ਨਿਰਗੁਣ ਰੂਪ ਕਹਤਾ ਹੈ, ਤੇ ਜਿਹੜਾ ਸਰਗੁਣ ਤੇ ਨਿਰਗੁਣ ਦੇ ਵਿੱਚ ਹੈ ਉਸ ਨੂੰ ਨਿਰਾਕਾਰ ਕਹਤਾ ਹੈ, ਜਿਹੜਾ ਸਾਡਾ ਮੂਲ ਹੈ। ਜਿਸ ਮਹਾਰਾਜ ਦੇ ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ ਆਪਨ ਕੀਆ ਨਾਨਕਾ ਆਪੇ ਫਿਰ ਜਾ। ਆਪਾਂ ਦੇਖਿਆ ਕਿ ਸਾਨੂੰ ਦੂਸਰਾ ਜੀਵ ਪੈਦਾ ਕਰਨ ਵਾਲਾ ਨਹੀਂ, ਉਹਨੇ ਆਪਣੇ ਆਪ ਤੋਂ ਆਪਦਾ ਸਰੂਪ ਤਿਆਰ ਕੀਤਾ ਹੈ। ਇਸ ਕਰਕੇ ਮਹਾਰਾਜ ਕਹਿੰਦੇ ਨੇ, ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਈ, ਨਾਨਕ ਤਿਸ ਬਲਿਹਾਰਨੇ ਜਲ ਥਲ ਮਹਿ ਸੋਇ। ਇਸ ਤਰੀਕੇ ਨਾਲ ਸਾਨੂੰ ਫਿਰ ਦੱਸਿਆ ਹੈ ਕਿ ਆਹ ਸਾਡਾ ਨਵਾਂ ਦਰਵਾਜ਼ਿਆਂ ਦਾ ਜਿਹੜਾ ਘਰ ਹੈ, ਇਹ ਪੌਣ ਦਾ ਰੱਬ ਬਣੇ। ਆਹ ਜਿਹੜਾ ਦਸਵਾਂ ਦਵਾਰ ਹੈ, ਇਹ ਸਾਡੇ ਮਾਤਾ ਪਿਤਾ ਦੇ ਘਰ ਵਿੱਚ ਸਾਨੂੰ ਉਹਨਾਂ ਨੇ ਆਪਦੇ ਘਰ ਦੇ ਵਿੱਚ ਰਹਿੰਦੇ ਹੋਏ ਛੋਟੇ ਛੋਟੇ ਕੋਠੜੀਆਂ, ਦਸਵਾਂ ਦਾ ਜਿਹਨੂੰ ਕਹਤਾ ਗੁਰਦੁਆਰਾ, ਮੰਦਰ ਕਹਤਾ, ਸਹਿ ਗੁਫਾ ਕਹਤਾ, ਥਿਰ ਘਰ ਕਹਤਾ, ਇਹ ਬਣਾ ਦਿੱਤੇ ਨੇ। ਹੁਣ ਸਾਡੇ ਥਿਰ ਘਰ ਦੇ ਦਸਵੇਂ ਦਵਾਰ ਦੇ ਨਿਸ਼ਾਨੀ ਆਪਾਂ ਦੱਸ ਰਹੇ ਨੇ ਕਿ ਅਸੀਂ ਸਮਝ ਸਕੀਏ ਕਿ ਅਸੀਂ ਆਪਦੇ ਘਰ ਚਲੇ ਗਏ। ਇਹ ਖੇਲ ਪਾਉਣ ਦਾ। ਇਸ ਕਰਕੇ ਇਸ ਪੌਣ ਤੋਂ ਉੱਪਰ ਜਿਸ ਅਸੀਂ ਪੌਣ ਸਾਡੇ ਸੁਰਾਂ ਰਾਹੀਂ ਅੰਦਰ ਪ੍ਰਵੇਸ਼ ਹੁੰਦੀ ਹੈ, ਤੇ ਜਿੱਥੋਂ ਅੰਦਰ ਪ੍ਰਵੇਸ਼ ਹੁੰਦੀ ਉੱਥੋਂ ਸਾਡਾ ਮਹਿਲ ਸ਼ੁਰੂ ਹੋ ਜਾਂਦਾ ਹੈ। ਜਿਸ ਅੰਦਰ ਕਾਇਆ ਪੌਣ ਦਾ ਤਿਆਰ ਹੋਈ, ਜਿੱਥੇ ਪੌਣ ਜਾ ਰਹੀ ਹੈ, ਇਸ ਤੋਂ ਉੱਪਰ ਹੋ ਮਹਿਲ ਹੈ। ਕਾਇਆ ਮਹਿਲ ਮੰਦਰ ਘਰ ਹਰ ਕਾ ਤਿਸ ਰੱਖੀ ਜੋਤ ਅਪਾਰ। ਨਾਨਕ ਗੁਰੂ ਮਹਿਲ ਬੁਲਾਈਏ ਹਰ ਮੇਲੇ ਮੇਲਨਹਾਰ। ਹੁਣ ਦਸਵੇਂ ਦਵਾਰ ਦੇ ਵਿੱਚ ਸਾਡੇ ਮਨ ਵਾਸਤੇ ਖੁਰਾਕ ਹੈ ਅੰਮ੍ਰਿਤ ਰਸ, ਹਰ ਰਸ, ਬ੍ਰਹਮ ਰਸ, ਨਾਮ ਰਸ, ਜਿਹੜਾ ਸਾਡੇ ਮਨ ਦੀ ਖੁਰਾਕ ਹੈ। ਜਿਸ ਸ਼ਬਦ ਨੇ ਅਸੀਂ ਕੱਢ ਕੇ ਪੀਣਾ, ਉਹ ਦਸਵੇਂ ਦਵਾਰ ਵਿੱਚ ਰੱਖ ਦਿੱਤਾ। ਜਿਸ ਮਹਾਰਾਜ ਗੁਰਬਾਣੀ ਦੱਸ ਰਹੇ, ਸਤਿਗੁਰ ਮਿਲ ਗਏ ਦਸੋਂ ਦਵਾਰ ਪਾਇਆ, ਤਿੱਥੇ ਅੰਮ੍ਰਿਤ ਭੋਜਨ ਸਹਿਤ ਨੂੰ ਉਪਜੇ। ਜਿਸ ਸਭ ਜਗ ਥੰਮ ਰਹਾ ਤੇ ਅਨੇਕ ਵਾਜੇ ਸਦਾ ਆਨੰਦ ਹੈ ਸੱਚੇ ਰਿਆ ਸਮਾਇ। ਇਉਂ ਕਹਿ ਨਾਨਕ ਤਾਉ ਥੰਮਿਆ ਨਿਜ ਘਰ ਵਸਿਆ ਆਏ। ਇਹ ਸਾਡਾ ਨਿੱਜੀ ਮਹਿਲ ਬਣਾਤਾ, ਨਿਜ ਘਰ ਬਣਾਤਾ, ਜਿੱਥੇ ਸਾਡੇ ਲਈ ਸਾਡੇ ਭੇਜਣ ਤੋਂ ਪਹਿਲਾਂ ਸਾਡੀ ਖੁਰਾਕ ਨਿਸ਼ਚਿਤ ਕਰ ਦਿੱਤੀ। ਜਿੰਨਾ ਚਿਰ ਅਸੀਂ ਇਸ ਲੋਕ ਵਿੱਚ ਰਹਿਣਾ ਹੈ, ਸਾਨੂੰ ਖਿਡਾਰੀ ਬਣਾ ਕੇ ਭੇਜਣਾ, ਰਾਜਾ ਬਣਾ ਕੇ ਭੇਜਣਾ।
ਇਸ ਕਰਕੇ ਸਾਡੀ ਖੁਰਾਕ ਪਹਿਲਾਂ ਹੀ ਨਿਸ਼ਚਿਤ ਕਰ ਦਿੱਤੀ ਵੀ ਇਹਨਾਂ 'ਚ ਰਹਿਣਗੇ, ਵਾਧੂ ਇਹਨਾਂ ਨੂੰ ਖੁਰਾਕ। ਜਿਸ ਮਾਰੇ ਗੁਰਬਾਣੀ ਦੱਸਦੇ ਨੇ, ਜੀ ਜਨ ਸਭ ਪਾਛੇ ਕਰ ਪ੍ਰਥਮੇ ਰਿਜ਼ਕ ਸਵਾਹਾ ਹੈ। ਪਹਿਲੋਂ ਰਿਜ਼ਕ ਸਾਡਾ ਇਹ ਆਕਾਰ, ਸਾਡੀ ਇਹ ਧਰਤੀ ਰਹਿਣ ਵਾਸਤੇ, ਤੇ ਇਸ ਧਰਤੀ ਉੱਪਰ ਸਾਡੇ ਰਹਿਣ ਵਾਸਤੇ ਚੁਬਾਰਾ, ਚੁਬਾਰਾ ਵੀ ਇਸ ਦਸਵੇਂ ਦਵਾਰ ਨੂੰ ਕਹਿਤਾ ਬਣਾਤਾ। ਹੁਣ ਗੁਰੂ ਨਾਨਕ ਦੇਵ ਜੀ ਨੇ ਸਾਡੇ ਰਹਿਣ ਵਾਸਤੇ, ਆਕਾਰ ਦੇ ਰਹਿਣ ਵਾਸਤੇ ਪਹਿਲੋਂ ਧਰਤੀ ਬਣਾਈ। ਉਹ ਕਿਵੇਂ ਬਣੀ, ਉਹ ਸਾਨੂੰ ਜਪੁਜੀ ਸਾਹਿਬ ਦੀ ਬਾਣੀ ਦੱਸਦੇ ਨੇ। ਪੌਣ ਪਾਣੀ ਅਗਨੀ ਪਤਾਲ, ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ। ਇਹ ਧਰਤੀ ਤਿਆਰ ਕਰਕੇ ਇਸ ਨੂੰ ਧਰਮਸਾਲ ਦਾ ਨਾਮ ਦਿੱਤਾ। ਜਿਸ ਤਰ੍ਹਾਂ ਧਰਮਸਾਲ ਵਿੱਚ ਮੁਸਾਫਰ ਆਉਂਦੇ ਜਾਂਦੇ ਨੇ, ਆਏ 4 ਦਿਨ ਰਹੇ, ਫਿਰ ਅੱਗੇ ਚਲੇ ਗਏ, ਕੋਈ 2 ਦਿਨ ਰਿਹਾ ਚਲੇ ਗਏ। ਇਸੇ ਤਰ੍ਹਾਂ ਅਸੀਂ ਜੀਵ ਆਉਂਦੇ ਜਾਂਦੇ ਰਹਾਂਗੇ, ਇਹ ਉਹਨਾਂ 'ਚ ਸਿੱਧ ਰਹੇਗੀ। ਇਸ ਧਰਤੀ ਦੇ ਉੱਪਰ ਸਾਡੇ ਰਹਿਣ ਵਾਸਤੇ ਚੁਬਾਰਾ ਫਿਰ ਬਣਾਇਆ। ਪਹਿਲੋਂ ਸਾਡਾ ਆਕਾਰ ਤਿਆਰ ਕੀਤਾ, ਜਦੋਂ ਪੌਣ ਪਾਣੀ ਅਗਨੀ ਪਤਾਲ ਤਿਸੇ ਧਰਤੀ ਥਾਪ ਰੱਖੀ ਧਰਮਸਾਲ, ਤਿਸੇ ਜੀ ਜੁਗਤ ਰੰਗ ਕੇ ਨਾਮ ਤਿਨ ਕੇ ਨਾਮ ਅਨੇਕ ਅਨੰਤ। ਇਹ ਜਿਹੜੇ 84 ਲੱਖ ਜੂਨ ਨੇ ਆਕਾਰ, ਇਹ ਸਾਡੇ ਤਿਆਰ ਕੀਤੇ ਗਏ ਔਰ ਧਰਤੀ ਉੱਪਰ ਖੇਲਣ ਵਾਸਤੇ। ਇਹਦੇ ਉੱਪਰ ਚਾਰੇ ਦਿਸ਼ਾ ਲੈ ਕੇ ਸਾਡਾ ਚੁਬਾਰਾ ਬਣਾਇਆ ਗਿਆ, ਜਿੱਥੇ ਅਸੀਂ ਰਹਿਣਾ, ਜਿਹਨੂੰ ਦਸਵਾਂ ਦਵਾਰ ਕਹਿੰਦਾ। ਹੁਣ ਸਾਨੂੰ ਦਸਵੇਂ ਦਵਾਰ ਦੀ ਨਿਸ਼ਾਨੀ ਦੱਸ ਦਿੱਤੀ ਕਿ ਸਾਨੂੰ ਪਤਾ ਲੱਗ ਜਾਏ ਕਿ ਅਸੀਂ ਬੇਗਾਨੇ ਘਰ ਖੇਲਣ ਗਏ ਸੀ ਤੇ ਹੁਣ ਆਪਦੇ ਘਰ ਵਾਪਸ ਆ ਗਏ। ਬੇਗਾਨਾ ਘਰ, ਦੂਸਰੇ ਦਾ ਘਰ, ਇਸ ਸਰੀਰ ਨੂੰ ਕਹਿੰਦੇ ਨੇ, ਤ੍ਰੈ ਗੁਣਾਂ ਨੂੰ ਕਹਿੰਦੇ ਨੇ, ਤਰਲੋਕੀ ਨੂੰ ਕਹਿੰਦੇ ਨੇ। ਇਸ ਕਰਕੇ ਅਸੀਂ ਜਦੋਂ ਇਸ ਤਰਲੋਕੀ ਵਿੱਚ ਆਉਂਦੇ ਹਾਂ, ਜਿੱਥੇ ਵਿਚਾਰਾਂ ਦਾ ਦੇਸ਼ ਹੈ, ਜਿੱਥੇ ਆਪਣਾ ਵਿਚਾਰਾਂ ਦਾ ਰਿਸ਼ਤਾ ਬਣਦਾ, ਪਿਓ ਪੁੱਤ ਦਾ, ਭਰਾ ਭਰਾ ਦਾ, ਔਰਤ ਮਰਦ ਦਾ, ਸੰਗੀਆਂ ਸਾਥੀਆਂ ਦਾ। ਇਸੇ ਤਰ੍ਹਾਂ ਇਹ ਸਾਨੂੰ ਫਿਰ ਦੱਸਦਾ ਕਿ ਅਸੀਂ ਦੂਸਰੇ ਘਰ ਤੋਂ ਆਪਦੇ ਘਰ ਜਾਣਾ। ਦੂਸਰੇ ਘਰ ਵਿੱਚ ਪਾਉਣ ਦਾ ਖੇਲ ਚੱਲਦਾ। ਅਸੀਂ ਪਾਉਣ ਨੂੰ ਛੱਡ ਕੇ ਤਰਲੋਕੀ ਜਦੋਂ ਪ੍ਰਵੇਸ਼ ਹੁੰਦੇ ਹਾਂ, ਤਰਲੋਕੀ ਵਿੱਚ ਵੀ ਪੌਣ ਪਾਣੀ ਬਸੰਤਰ ਹੈ ਨਹੀਂ, ਜਿੱਥੇ ਸਾਡਾ ਖੇਲ ਚੱਲ ਰਿਹਾ।
ਉਹ ਵੀ ਸੂਖਮ ਹੈ, ਜਿਹਨੂੰ ਸ਼ਕਤੀ ਕਹਤਾ। ਔਰ ਦਸਵਾਂ ਦਵਾਰ ਵੀ ਸੂਖਮ ਹੈ, ਉਹ ਸਾਡਾ ਨਿਜ ਘਰ ਬਣਾਤਾ ਹੈ। ਤੇ ਇਸ ਸੱਚਖੰਡ ਨੂੰ ਸੱਚਾ ਮਹਿਲ ਕਹਤਾ ਹੈ, ਸੁਖ ਮਹਿਲ ਕਹਤਾ ਹੈ, ਜਿੱਥੇ ਸਾਡਾ ਮਾਤਾ ਪਿਤਾ ਰਹਿੰਦਾ। ਹੁਣ ਅਸੀਂ ਆਪਦੇ ਘਰ ਜਾਣਾ ਹੈ ਤੇ ਕੀ ਤਰੀਕਾ ਕੀ ਜਾਣ ਦਾ? ਮਹਾਰਾਜ ਸੱਚੇ ਪਾਤਸ਼ਾਹ ਨੇ ਨਿਸ਼ਾਨੀ ਦੱਸ ਰਹੇ ਨੇ, ਨੌ ਦਰ ਠਾਕੇ ਧਾਵਤ ਰਹਾਈ ਦਸਵੇਂ ਨਿਜ ਘਰ ਵਾਸਾ ਪਾਏ, ਉਥੇ ਅਨਹਦ ਸ਼ਬਦ ਵਜੇ ਦਿਨ ਰਾਤੀ ਗੁਰਮਤਿ ਸ਼ਬਦ ਸੁਣਾਉਂਦੇ। ਗੁਰੂ ਦੇ ਰਾਹੀਂ ਗੁਰੂ ਦੇ ਮਤ ਦੁਆਰਾ ਸਾਨੂੰ ਸਮਝਾ ਦਿੱਤਾ ਗਿਆ ਕਿ ਤੁਹਾਡੇ ਘਰ ਦੀ ਆਹ ਨਿਸ਼ਾਨੀ ਜਿੱਥੇ ਰਾਤ ਦਿਨ ਸ਼ਬਦ ਵੱਜਦੇ ਨੇ। ਹੁਣ ਉਸ ਘਰ ਦੇ ਵਿੱਚ ਸਾਨੂੰ ਵੀ ਉਸ ਨੂੰ ਕਹਿ ਦਿੱਤਾ ਕਿਵੇਂ ਅਸੀਂ ਜਾਈਏ। ਇਹ ਵੀ ਸਾਨੂੰ ਦੱਸਦਾ ਹੈ ਕਿ ਇਹ ਪੌਣ ਤੁਹਾਨੂੰ ਸਾਹਮਣੇ ਤੋਂ ਆ ਰਹੀ ਹੈ, ਫਿਰ ਪੌਣ ਅੰਦਰੋਂ ਜਾ ਕੇ ਸੁੰਨ ਸਮਾ ਰਹੀ ਹੈ, ਇਹ ਤੁਹਾਡਾ ਘਰ ਹੈ। ਪੌਣ ਕਵਾਸਾ ਸੁਨ ਨਿਵਾਸਾ ਅਗਲ ਕਲਾ ਤਰਸੇ। ਗੁਰੂ ਨੇ ਸਮਝਾਤਾ ਕਿ ਕਿਸ ਤਰ੍ਹਾਂ ਤੁਸੀਂ ਅਗਲ ਦਾ ਇਸਤੇਮਾਲ ਕਰਦੇ ਹੋਏ, ਜੋਤ ਦਾ ਇਸਤੇਮਾਲ ਕਰਦੇ ਹੋਏ ਔਰ ਜੁਗਤੀ ਦਾ ਇਸਤੇਮਾਲ ਕਰਦੇ ਹੋਏ, ਵਿਧੀ ਦਾ ਇਸਤੇਮਾਲ ਕਰਦੇ ਹੋਏ ਇਸ ਸੁੰਨ ਵਿੱਚ ਧਿਆਨ ਲਾ ਲੈਣਾ। ਇਹ ਤੁਹਾਡਾ ਘਰ ਹੈ। ਪੌਣ ਤੋਂ ਤੁਸੀਂ ਵੱਖ ਹੋ ਜਾਓਗੇ, ਪੌਣ ਦਾ ਸੰਬੰਧ ਸਰੀਰ ਨਾਲ ਰਹਿ ਜਾਏਗਾ, ਤੁਸੀਂ ਆਪਦੇ ਘਰ ਬੈਠ ਜਾਓਗੇ। ਇਸੇ ਤਰ੍ਹਾਂ ਹੀ ਇਹ ਦਸਵੇਂ ਦੁਆਰ ਦੀ ਨਿਸ਼ਾਨੀ ਦੱਸ ਕੇ ਕਿਉਂ ਅਲੱਗ ਅਲੱਗ ਭਾਸ਼ਾਵਾਂ ਬੋਲਦੇ ਸੀ ਜੀ, ਅਲੱਗ ਅਲੱਗ ਥਾਵਾਂ ਤੋਂ ਗੁਰੂ ਨਾਨਕ ਦੇਵ ਜੀ ਤੇ ਭਗਤ ਜਨ ਵਿਚਰਦੇ ਰਹੇ, ਇਸ ਕਰਕੇ ਅਲੱਗ ਅਲੱਗ ਇਸ ਦੇ ਨਾਂ ਰੱਖੇ ਗਏ ਦਸਵੇਂ ਦੁਆਰ ਤੇ। ਇਹਨੂੰ ਹੁਣ ਸਹਿ ਗੁਫਾ ਕਹਤੇ ਨੇ, ਜਿਹਨਾਂ ਦੇ ਨੇ ਅਨਹਦ ਵਾਜੇ ਸਹਿ ਸਹਿਲਾ ਸ਼ਬਦ ਆਨੰਦ ਕਰੇ ਸਦਕੇਲਾ, ਸਹਿ ਗੁਫਾ ਮੈਂ ਤਾੜੇ ਲਾਈ ਆਸਨ ਉਹ ਸਵਾਰੇ ਜੀ। ਇਹ ਸਾਡੇ ਨਿਜ ਮਹਿਲ ਦੀ ਨਿਸ਼ਾਨੀ ਦੱਸ ਦਿੱਤੀ। ਪੂਰੇ ਗੁਰ ਤੇ ਮਹਿਲ ਪਾਇਆ ਪਤ ਪ੍ਰਗਟ ਲੋਈ, ਅਨਹਦ ਤੁਣੀ ਸਦਵਾਈ ਤੇ ਮਿਲਿਆ ਹਰ ਸੋਈ। ਥਿਰ ਘਰ ਦੀ ਵੀ ਨਿਸ਼ਾਨੀ ਇਹ ਦੱਸ ਦਿੱਤੀ ਵੀ ਉੱਥੇ ਪੰਜ ਸ਼ਬਦ ਵੱਜਣਗੇ, ਵਾਜੇ ਪੰਜ ਸ਼ਬਦ ਤੇ ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਵਾਜੇ। ਕਲਾ ਜਗ ਧਾਰੈ ਪੰਜ ਦੂਤ ਵਸ ਕੀਤੇ ਕਾਲ ਕੰਟਕ ਮਾਰੇ। ਤੁਰ ਕਰਮ ਪਾਇਆ ਤੋ ਜਨ ਕੋ ਸੇ ਨਾਮ ਹਰ ਕੇ ਲਾਗੇ, ਕਹੇ ਨਾਨਕ ਤੈ ਸੁਖ ਤਿਤ ਘਰ ਅਨਹਦ ਵਾਜੇ। ਇਹ ਸਾਡੇ ਘਰ ਦੀ ਫਿਰ ਨਿਸ਼ਾਨੀ ਦੱਸ ਦਿੱਤੀ ਤੇ ਨਿਜ ਮਹਿਲ ਦੀ ਨਿਸ਼ਾਨੀ ਦੱਸਦੇ, ਪੂਰੇ ਗੁਰ ਤੇ ਮਹਿਲ ਪਾਇਆ ਪਤ ਪ੍ਰਗਟ ਲੋਈ, ਅਨਹਦ ਤੁਣੀ ਸਦਵਾਈ ਤੇ ਮਿਲਿਆ ਹਰ ਸੋਈ।
ਇਹ ਸਾਰਾ ਸਾਡੇ ਘਰ ਦੀਆਂ ਨਿਸ਼ਾਨੀਆਂ ਨੇ ਜਿੱਥੋਂ ਦੇ ਅਸੀਂ ਰਹਿਣ ਵਾਲੇ। ਹੁਣ ਜਿਉਂ ਹੀ ਆਪਾਂ ਵਿਚਾਰ ਕਰ ਰਹੇ ਸੀ, ਸਾਡੀ ਆਤਮਾ ਉਸ ਤਾਰੇ ਤੇਰਾ, ਜਿਹਨੂੰ ਲੰਮਾ ਵੀ ਕਹਤਾ ਹੈ, ਬੋਧੀ ਵਾਲਾ ਕਹਤਾ ਹੈ, ਆਤਮਾ ਤੇ ਉਸ ਦਾ ਸੰਪਰਕ ਹੈ। ਹੁਣ ਸਾਡੇ ਮਨ ਨੂੰ ਪੈਦਾ ਕਰਕੇ ਸੁੰਨ ਵਿੱਚੋਂ ਪੰਜ ਤੱਤ ਸੁੰਨ ਪ੍ਰਗਾਸੇ ਦੇ ਸੰਜੋਗੀ ਕਰਮ ਅਭਿਆਸ, ਸਾਡੇ ਮਨ ਨੂੰ ਪੈਦਾ ਕਰਕੇ ਇਸ ਨੂੰ ਜੋਤ ਅਕਲ ਦੇਤੀ। ਉਸ ਅਕਲ ਤੇ ਜੋਤ ਦਾ ਕਿਵੇਂ ਇਸਤੇਮਾਲ ਕਰਨਾ ਹੈ, ਇਹ ਸਾਡੇ ਮਨ ਨੂੰ ਸਮਝਾ ਦਿੱਤਾ। ਸਮਝਾਉਂਦਾ ਸਾਡਾ ਜਨਮ ਹੋਇਆ, ਜਨਮ ਤੋਂ ਬਾਅਦ ਮਾਂ ਪਿਓ ਨੂੰ ਜਿਵੇਂ ਖੁਸ਼ੀ ਹੁੰਦੀ, ਬੱਚੇ ਨੇ ਜਨਮ ਲਿਆ, ਇਸੇ ਤਰ੍ਹਾਂ ਜਿਉਂ ਹੀ ਸਾਡੇ ਮਨ ਦਾ ਜਨਮ ਹੋਇਆ ਤੇ ਅਕਾਲ ਪੁਰਖ ਨੇ ਮਹਿਲ ਵਿੱਚ ਉਸ ਨੂੰ ਸੱਦ ਲਿਆ। ਆ ਜਿਹੜਾ ਸੁਖ ਮਹਿਲ ਜਿਸ ਨੂੰ ਕਿਹਾ, ਸੱਚਾ ਮਹਿਲ ਕਿਹਾ, ਇੱਥੇ ਹੁਣ ਸੱਦ ਲਿਆ। ਜਦੋਂ ਮਨ ਜਾ ਕੇ ਮਿਲਿਆ, ਬੜੇ ਖੁਸ਼ੀ ਦੇ ਵਾਜੇ ਵੱਜਣ ਲੱਗੇ। ਮਹਾਰਾਜ ਕਹਿੰਦੇ ਨੇ ਜਿਸ ਨੂੰ ਗੁਰਮੁਖ ਸਾਜਦਾ ਉਹਨੂੰ ਘਰ ਸੱਦ ਲੈਂਦਾ, ਦੂਜਿਆਂ ਨੂੰ ਹੁਕਮ ਦੇ ਦਿੰਦਾ ਤੁਸੀਂ ਗੁਰੂ ਰਾਹੀਂ ਇੱਥੇ ਆਓ। ਤੇ ਮਹਾਰਾਜ ਸੱਚੇ ਪਾਤਸ਼ਾਹ ਗੁਰਬਾਣੀ 'ਚ ਦੱਸਦੇ ਨੇ ਆਪਾਂ ਨੂੰ, ਗੁਰਮੁਖ ਜਾਏ ਮਿਲੇ ਨਿਜ ਮਹਿਲੇ, ਅਨਹਦ ਸ਼ਬਦ ਵਜਾਵੇਗੋ, ਜੀ ਜੰਤ ਸਾਹਿਬ ਸਿਸ਼ਟਾ ਪਾਈ, ਗੁਰਮੁਖ ਸੋਭਾ ਪਾਵੇਗੋ। ਬਿਨ ਗੁਰ ਭੇਟੇ ਮਹਿਲ ਨ ਪਾਵੇ, ਆਏ ਜਾਏ ਦੁਖ ਪਾਵੇਗੋ। ਹੁਣ ਜਿਨ੍ਹਾਂ ਨੂੰ ਗੁਰਮੁਖ ਸਾਜਿਆ ਉਹਨਾਂ ਤੇ ਇੱਥੇ ਘਰ ਵਿੱਚ ਸੱਦ ਲਿਆ ਤੇ ਦੂਸਰਿਆਂ ਨੂੰ ਹੁਕਮ ਦੇ ਦਿੱਤਾ ਹੈ ਕਿ ਤੁਸੀਂ ਜੇ ਘਰ ਆਉਣਾ ਚਾਹੁੰਦੇ ਹੋ ਤੇ ਗੁਰੂ ਦੇ ਰਾਹੀਂ ਇੱਥੇ ਆਓ। ਜਿਹੜਾ ਗੁਰੂ ਦੇ ਰਾਹੀਂ ਨਹੀਂ ਆਵੇਗਾ ਉਹ ਦੁਖੀ ਰਹੇਗਾ, ਦੁਖੀ ਕੀ ਜੂਨਾਂ ਵਿੱਚ ਪਾਉਂਦਾ ਫਿਰੇਗਾ। ਇਸ ਕਰਕੇ ਇਸ ਨੂੰ ਮਹਿਲ ਵਿੱਚ ਸੱਦ ਕੇ ਜਿਹੜੇ ਸਾਡੇ ਸੁਖਮ ਆਕਾਰ ਸੀ, ਜਿੱਥੇ ਸਾਡੇ ਸਾਰੇ ਇਕੱਠੇ, ਜਿਵੇਂ ਆਪਾਂ ਹੁਣ ਸਤਿਗੁਰ ਦੀ ਸ਼ਰਨ ਵਿੱਚ ਬੈਠੇ ਹਾਂ, ਇੱਕ ਸੰਗਤ ਦੇ ਰੂਪ ਵਿੱਚ, ਇੱਕ ਪਰਿਵਾਰ ਦੇ ਰੂਪ ਵਿੱਚ, ਇਸ ਸੁੰਨ ਮੰਡਲ ਵਿੱਚ ਵੀ, ਅਗੰਮ ਵਿੱਚ ਵੀ ਸਾਡੇ ਸੂਖਮ ਸੰਗਤ ਵਿੱਚ ਬੈਠਦੇ ਜੀਵ ਜਾ ਕੇ। ਜਿਸ ਮਹਾਰਾਜ ਨੇ ਅਗੰਮ ਅਗਾਧ ਸੁਣ ਜਨ ਕਥਾ ਪਾਰ ਬ੍ਰਹਮ ਕੀ ਅਚਰ ਸਭਾ। ਇਹ ਫਿਰ ਮਾਲਕ ਨੇ ਇਸ ਰਾਜੇ ਦੀ ਟ੍ਰੇਨਿੰਗ ਦਿੱਤੀ ਕਿ ਇਹ ਮੇਰਾ ਜਿਹੜਾ ਬੱਚਾ ਹੈ ਇਹ ਰਾਜਾ ਹੈ।
ਰਾਜੇ ਦੀ ਟ੍ਰੇਨਿੰਗ ਵਾਸਤੇ ਸਾਡੇ ਸੂਖਮ ਆਕਾਰਾਂ ਨੂੰ ਇੱਕ ਨੂੰ ਔਰਤ ਦਾ ਨਾਂ ਦੇ ਕੇ, ਦੂਸਰੇ ਨੂੰ ਮਰਦ ਦਾ ਨਾਂ ਦੇ ਕੇ, ਨਾਰੀ ਤੇ ਪੁਰਖ ਦਾ ਨਾਂ ਦੇ ਕੇ ਇਸ ਸੁੰਨ ਮੰਡਲ ਵਿੱਚ ਕੋਈ ਏਰੀਆ ਨਿਸ਼ਚਿਤ ਕਰ ਦਿੱਤਾ ਵੀ ਇੰਨੀ ਕੋਈ ਜਨਤਾ ਤੇ ਤੁਸੀਂ ਰਾਜ ਕਰੋਗੇ। ਟ੍ਰੇਨਿੰਗ ਦੇ ਰਹੇ ਨੇ। ਇਸ ਟ੍ਰੇਨਿੰਗ ਦੇ ਵਿੱਚ ਇਸ ਨੂੰ ਦਰਬਾਰ ਸਜਾ ਕੇ ਦਿੱਤਾ, ਗਿਆਨੀ ਰੱਖ ਕੇ ਦਿੱਤੇ। ਜਿਹੜੇ ਗਿਆਨੀ ਕੀਰਤਨ ਕਰਦੇ ਸੀ, ਉਹਦੀ ਉਸਤਤ ਗਾਉਂਦੇ ਸੀ ਤੇ ਕਿੱਥੇ ਧਿਆਨ ਰੱਖ ਕੇ, ਜਿਸ ਨੂੰ ਮਹਾਰਾਜ ਨੇ ਕਲਯੁਗ ਮੈਂ ਕੀਰਤਨ ਪੰਥ ਦਾਨਾ ਗੁਰਮੁਖ ਜਪ ਕੇ ਲਾਏ ਧਿਆਨਾ, ਕਿੱਥੇ ਧਿਆਨ ਰੱਖ ਕੇ ਉਹ ਕਰਦੇ, ਉਹਦੇ ਬੀਜ ਮੰਤਰ ਹਾ ਕੀਰਤਨ ਗਾਓ, ਅੱਗੇ ਮਿਲੇ ਨ ਥਾਵੇਂ ਥਾਂ, ਗੁਰ ਪੂਰੇ ਚਰਨੀ ਲਾਗ, ਜਨਮ ਜਨਮ ਕਾ ਸੋਇਆ ਜਾਗ। ਉਹ ਜਿਹੜੇ ਨਿਜ ਪਦ ਉੱਪਰ ਧਿਆਨ ਰੱਖ ਕੇ, ਹਰ ਤੱਤ ਉੱਪਰ ਧਿਆਨ ਰੱਖ ਕੇ, ਬੀਜ ਮੰਤਰ ਉੱਪਰ ਧਿਆਨ ਰੱਖ ਕੇ ਉਹਦੀ ਉਸਤਤ ਕਰਦੇ, ਸੱਚ ਦੇ ਸਨਮੁਖ ਹੋ ਕੇ ਕੀਰਤਨ ਕਿਰਤੀ ਕਰਦੇ, ਉਹਨਾਂ ਨੂੰ ਇਹੋ ਜਿਹੇ ਗਿਆਨੀ ਰੱਖ ਕੇ ਦਿੱਤੇ। ਫਿਰ ਢਾਡੀ ਰੱਖ ਕੇ ਦਿੱਤੇ। ਜਿਵੇਂ ਤੁਸੀਂ ਗੁਰਮੁਖ ਪਾਸੋਂ ਬੀਬੀਆਂ ਗੁਰਮੁਖ ਅਤੇ ਗੁਰਮੁਖ ਪਾਸੋਂ ਢਾਡੀ ਵਾਰਾਂ ਸੁਣੀਆਂ, ਇਸ ਉਹ ਵੀ ਨਿਜ ਪਦ ਉੱਪਰ ਧਿਆਨ ਰੱਖ ਕੇ ਸੱਚ ਦੇ ਸਨਮੁਖ ਹੋ ਕੇ ਉਸ ਦੀ ਉਸਤਤ ਕਰਦੇ ਉੱਚੀ ਆਵਾਜ਼ ਵਿੱਚ। ਉਸ ਤੋਂ ਬਾਅਦ ਇਸ ਨੂੰ ਇਸ ਦਰਬਾਰ ਦੇ ਵਿੱਚ ਪੰਡਤ ਰੱਖ ਕੇ ਦਿੱਤੇ ਗਏ, ਜਿਹੜੇ ਜਾਣਦੇ ਸੀ ਕਿ ਮਨ ਦਾ ਜਨਮ ਕਿੱਥੋਂ ਹੋਇਆ। ਜਨਮੇ ਜੀਉ ਜਾਣੇ ਥਾਉ, ਸੁਰਤਾ ਪੰਡਤ ਤਾਂ ਕਰਨਾ। ਇਸ ਨੂੰ ਬ੍ਰਹਮ ਗਿਆਨੀ ਰੱਖ ਕੇ ਦਿੱਤੇ, ਜਿਹੜੇ ਕਿ ਜਾਣਦੇ ਸੀ ਕਿਸ ਤਰ੍ਹਾਂ ਬ੍ਰਹਮ ਦੇ ਵਿੱਚੋਂ ਇਹ ਆਕਾਰ ਪੈਦਾ ਹੋਇਆ ਹੈ, ਕਿਸ ਤਰ੍ਹਾਂ ਬ੍ਰਹਮ ਵਿੱਚੋਂ ਪਸਾਰਾ ਹੋਇਆ ਹੈ, ਬ੍ਰਹਮ ਪਸਾਰਾ ਬ੍ਰਹਮ ਪਸਿਆ ਸਭ ਬ੍ਰਹਮ ਦ੍ਰਿਸ਼ਟੀ ਹੈ। ਇਹ ਫਿਰ ਮਨ ਰਾਜਾ ਦਰਬਾਰ ਵਿੱਚ ਬੈਠ ਕੇ ਜਿਹੜੇ ਇਹਨੂੰ ਸਲਾਹ ਕਰ ਦਿੱਤੇ ਪੰਜ ਗਿਆਨ ਇੰਦਰੀਆਂ, ਕਰਿੰਦੇ ਦਿੱਤੇ ਕਰਮ ਇੰਦਰੀਆਂ। ਪਹਿਲਾਂ ਗਿਆਨ ਇੰਦਰੀਆਂ ਨਾਲ ਸਲਾਹ ਕਰਦਾ, ਸਲਾਹਕਾਰਾਂ ਨਾਲ ਸਲਾਹ ਕਰਦਾ, ਫਿਰ ਦਰਬਾਰ ਵਿੱਚ ਆਉਂਦਾ, ਫਿਰ ਇਸ ਪਰਜਾ ਦਾ ਦੇਖਭਾਲ ਕਰਦਾ ਤੇ ਰਾਜ ਕਰਨਾ ਸ਼ੁਰੂ ਕੀਤਾ। ਜਦੋਂ ਰਾਜ ਦੀ ਟ੍ਰੇਨਿੰਗ ਮੁਕੰਮਲ ਹੋ ਗਈ, ਫਿਰ ਇਸ ਨੂੰ ਮਹਿਲ ਵਿੱਚ ਸੱਦ ਲਿਆ। ਮਹਿਲ ਵਿੱਚ ਸੱਦ ਕੇ ਇਹਨੂੰ ਇੱਕ ਪਰਵਾਨਾ ਦੇ ਦਿੱਤਾ ਵੀ ਅੱਜ ਤੋਂ ਮੈਂ ਤਾਂ ਰਾਜਾ ਥਾਪਿਆ, ਜਿੱਥੇ ਲੋੜ ਪਏ ਆ ਪਰਵਾਨਾ ਦਿਖਾ ਦੇ।
ਤੇ ਸਮਝਣਗੇ ਕਿ ਮੈਂ ਤੈਨੂੰ ਰਾਜਾ ਥਾਪਿਆ, ਤੂੰ ਮੇਰਾ ਹੀ ਸਰੂਪ ਹੈ। ਤੇ ਮਹਾਰਾਜ ਗੁਰਬਾਣੀ ਵਿੱਚ ਫਿਰ ਆਪਾਂ ਨੂੰ ਦੱਸ ਰਹੇ ਨੇ, ਗੁਰਮੁਖਾ ਜਿਸੇ ਨਵਾਜੇ ਗੁਰਮੁਖ ਸਾਜੇ, ਨਾ ਵਸੇ ਤਿਸ ਅਨਹਦ ਵਾਜੇ, ਤੈਸੀ ਸੁਖ ਤੈਸੀ ਠਗਾਈ ਤਿਸ ਨਾ ਜਾਂ ਮੇੜਾ। ਤੇ ਪਰਵਾਨਾ ਕਿਹੜਾ ਦਿੱਤਾ? ਨਾਮ ਰਤਨ ਪਰਵਾਨਾ। ਪਤ ਮਤ ਪੂਰੀ ਪਰਵਾਨਾ ਨਾ ਆਵੇ ਨਾ ਜਾਸੀ, ਨਾਨਕ ਗੁਰਮੁਖ ਆਪ ਪਛਾਣੇ, ਪ੍ਰਭ ਜੈਸੇ ਅਬਿਨਾਸੀ। ਪਰਵਾਨਾ ਦੇ ਕੇ ਰਾਜਾ ਥਾਪ ਕੇ ਇਸ ਨੂੰ ਕਹਿਣ ਲੱਗਾ ਕਿ ਤੈਨੂੰ ਮੈਂ ਹੁਣ ਮਿਰਤ ਲੋਕ ਵਿੱਚ ਭੇਜਣਾ, ਉਥੋਂ ਦਾ ਤੈਨੂੰ ਰਾਜਾ ਬਣਾਉਣਾ, ਇਸ ਕਰਕੇ ਮਿਰਤ ਲੋਕ ਦੀ ਟ੍ਰੇਨਿੰਗ ਤੇਰੇ ਲਈ ਜ਼ਰੂਰੀ ਹੈ। ਇਹ ਫਿਰ ਮਾਤਾ ਦੇ ਗਰਭ ਵਿੱਚ ਇਸ ਨੂੰ ਟ੍ਰੇਨਿੰਗ ਦੇਣ ਵਾਸਤੇ ਭੇਜਿਆ ਗਿਆ। ਇਧਰ ਮਾਤਾ ਪਿਤਾ ਦਾ ਸੰਯੋਗ ਨਾਲ ਸਾਡਾ ਦੇਸ਼ ਤਿਆਰ ਹੋਣ ਲੱਗਾ, ਸਾਡਾ ਨਗਰ ਤਿਆਰ ਹੋਣ ਲੱਗਾ। ਇਧਰ ਇਸ ਨੂੰ ਨਾਲ ਨਾਲ ਟ੍ਰੇਨਿੰਗ ਦੇਣ ਲੱਗੇ। ਜਿਸ ਮਹਾਰਾਜ ਗੁਰਬਾਣੀ ਵਿੱਚ ਆਪਾਂ ਦੱਸ ਰਹੇ ਨੇ, ਜਦੋਂ ਮਾਤ ਪਿਤਾ ਸੰਯੋਗ ਪਾਏ ਰਗਤ ਮਿਲ ਪਿੰਡ ਕਰੇ। ਇਧਰ ਭੇਜਿਆ ਹੈ, ਸੰਜੋਗ ਵਿਜੋਗ ਤੋਂ ਹੀ ਹੋਇਆ, ਪੰਜ ਤੱਤ ਕਰ ਪੁਤਲਾ ਕੀਆ, ਸਾਹਿਬ ਕੇ ਫਰਮਾਇੜੇ ਜੇ ਦੇਹ ਵਿੱਚ ਜੀਵ ਆਏ ਪਿਆ। ਜਿਸ ਮਾਤਾ ਦਾ ਨਾਂ ਦਿੱਤਾ ਗਿਆ, ਜਿਸ ਦੇ ਸਰੀਰ ਵਿੱਚ ਅਗਨ ਦੇ ਭਾਂਬੜ ਮੱਚਦੇ ਨੇ, ਜਿੱਥੇ ਇਸ ਨੂੰ ਟ੍ਰੇਨਿੰਗ ਵਾਸਤੇ ਭੇਜਿਆ ਗਿਆ। ਹੁਣ ਉਧਰੋਂ ਜਿਸ ਦੇਸ਼ ਵਿੱਚ ਇਸ ਨੇ ਰਾਜ ਕਰਨਾ ਹੈ, ਜਿਸ ਨਗਰ ਦਾ ਇਹਨੂੰ ਰਾਜਾ ਬਣਾਉਣਾ ਹੈ, ਉਹ ਤਿਆਰ ਹੋ ਰਿਹਾ। ਇੱਧਰ ਇਸ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਟ੍ਰੇਨਿੰਗ ਦੇ ਦਰਮਿਆਨ ਨਾਮ ਨਾਲੋਂ ਥੋੜ੍ਹੀ ਜਿਹੀ ਲਿਵ ਤੋੜ ਦਿੰਦੇ ਨੇ। ਜਦੋਂ ਲਿਵ ਤੋੜਦੇ ਨੇ ਬੜਾ ਦੁਖੀ ਹੁੰਦਾ ਹੈ, ਇਹਨੂੰ ਅੱਗ ਅਸ਼ਾਂਤ ਕਰ ਦਿੰਦੀ ਹੈ, ਤੜਫਦਾ ਹੈ। ਐਸਾ ਮਹਿਸੂਸ ਕਰਦਾ ਜਿਵੇਂ 50 ਸਾਲ ਦਾ ਵਿਛੋੜਾ ਪੈ ਗਿਆ। ਉਸ ਵਕਤ ਫਿਰ ਬੇਨਤੀਆਂ ਕਰਦਾ, ਜੋਤੀਆਂ ਕਰਦਾ, ਤੇ ਫਿਰ ਅਕਾਲ ਪੁਰਖ ਇਸ ਨੂੰ ਨਾਮ ਨਾਲ ਜੋੜ ਕੇ ਤੇ ਫਿਰ ਦੱਸ ਰਹੇ ਨੇ, ਇਹ ਮੈਂ ਜਿਹੜਾ ਖੇਲ ਤਿਆਰ ਕੀਤਾ, ਜੋ ਤੈਨੂੰ ਇਸ ਅਗਨੋਂ ਟ੍ਰੇਨ ਦਿੱਤੀ ਗਈ ਹੈ, ਨਾਮ ਨਾਲ ਲਿਵ ਟੁੱਟਣ ਕਰਕੇ ਅਸ਼ਾਂਤ ਹੋ ਗਿਆ ਹੈ, ਇਸ ਤਰ੍ਹਾਂ ਮਾਇਆ ਹੈ ਜਿੱਥੇ ਤੂੰ ਜਾਣਾ ਖੇਲਣ ਵਾਸਤੇ। ਉਹ ਇਹਦੇ ਬਰਾਬਰ ਦੇ ਅਗਨ ਹੈ, ਜੇ ਉੱਥੇ ਨਾਮ ਨਾਲ ਟੁੱਟ ਗਿਆ, ਇਸੇ ਤਰ੍ਹਾਂ ਅਸ਼ਾਂਤ ਕਰ ਦੇਗੀ ਤੈਨੂੰ, ਜਲਾ ਦੇਗੀ ਤੈਨੂੰ। ਮਹਾਰਾਜ ਕਹਿੰਦੇ, ਜੈਸੀ ਅਗਨ ਉਦਰ ਮਾਹੇ ਤੈਸੀ ਬਾਹਰ ਮਾਇਆ, ਮਾਇਆ ਅਗਨ ਸਭ ਇੱਕੋ ਜਿਹੇ ਕਰਤੇ ਖੇਲ, ਇਹ ਖੇਲ ਹੈ।
ਇਸ ਤਰ੍ਹਾਂ ਸਾਡਾ ਜਿਹੜਾ ਹੈ ਇਹ ਸਰੀਰ ਤਿਆਰ ਹੋ ਗਿਆ। ਫਿਰ ਅਜੇ ਸਰੀਰ ਤਿਆਰ ਹੋ ਗਿਆ, ਪਿੰਡ ਮੁਕੰਮਲ ਹੋ ਗਿਆ, ਇਸ ਨੂੰ ਫਿਰ ਮਹਿਲ ਵਿੱਚ ਸੱਦ ਲਿਆ। ਮਹਿਲ ਵਿੱਚ ਸੱਦ ਕੇ ਸਮਝਾਉਣ ਲੱਗੇ, ਜਿਸ ਦੇਸ਼ ਵਿੱਚ ਤੂੰ ਜਾ ਰਿਹਾ ਉਹ ਪੌਣ ਦੁਆਰਾ ਉੱਥੇ ਚੱਲਦਾ ਖੇਲ ਸਾਰਾ। ਇਸ ਕਰਕੇ ਤੈਨੂੰ ਕੋਈ ਸਮਾਂ ਤੇ ਸਵਾਸਾਂ ਧਨ ਦੇਣ ਲੱਗਿਆ, ਜਿੰਨਾ ਚਿਰ ਉੱਥੇ ਤੂੰ ਰਾਜਾ ਬਣ ਕੇ ਰਾਜ ਕਰਨਾ। ਜਦ ਦਿੱਤਾ ਸਮਾਂ ਖਤਮ ਹੋ ਗਿਆ, ਸਵਾਸਾਂ ਧਨ ਖਤਮ ਹੋ ਗਿਆ, ਤੂੰ ਵਾਪਸ ਆ ਜਾਣਾ। ਮਹਿਲ ਵਿੱਚ ਸੱਦ ਕੇ ਇਸ ਨੂੰ ਸਮਝਾਉਣ ਲੱਗੇ, ਚਿੱਠੀ ਲਿਖ ਕੇ ਦੇ ਦਿੱਤੀ, ਜਿਸ ਨੂੰ ਗੁਰਬਾਣੀ ਵਿੱਚ ਚੀਰੀ ਦਾ ਨਾਂ ਦੇ ਦਿੱਤਾ। ਇੱਥੇ ਲਿਖ ਕੇ ਇਸ ਨੂੰ ਸੌਂਪ ਦਿੱਤਾ, ਜਿਹ ਚਿਰ ਲਿਆ ਤਹ ਹੁਕਮ ਘੱਲਿਆ ਨਾਨਕਾ ਸਦੇ ਉੱਠ ਜਾਏ। ਇਸ ਚਿੱਠੀ ਦੇ ਉੱਪਰ ਸਮਾਂ ਤੇ ਦਿਨ ਲਿਖ ਦਿੱਤੇ, ਜਿਸ ਮਹਾਰਾਜ ਗੁਰਬਾਣੀ ਵਿੱਚ ਕਹਿੰਦੇ ਨੇ, ਗਿਣ ਘਾਲੇ ਸਭ ਦਿਵਸਾਸ ਨਾ ਬੜਨ ਘਟਣ ਤਿਲ ਸਾਲ। ਇੱਕ ਤਿਲ ਭਰ ਦਿੱਤੇ ਹੋਏ ਸਮੇਂ ਵਿੱਚੋਂ ਨਾ ਸਮਾਂ ਵਧੇਗਾ ਤੇ ਨਾ ਸਵਾਸਾਂ ਨਾ ਤਨ, ਇੰਨੇ ਸਮੇਂ ਤੁਸੀਂ ਵਾਪਸ ਆਉਣਾ। ਬਾਕੀ ਮਾਲਕ ਦੇ ਹੱਥ ਹੈ, ਉਹ ਚਾਹੇ ਬਗੈਰ ਸਵਾਸਾਂ ਤੋਂ ਰੱਖਦਾ, ਪ੍ਰਭਾ ਬਿਨ ਸਾਸ ਤੇ ਰੱਖੇ, ਉਹ ਚਾਹੇ ਤੇ ਇਸ ਉਮਰ ਨੂੰ ਵਧਾਉਂਦਾ ਹੋਇਆ 40 ਯੁੱਗ ਤੱਕ ਲਿਜਾ ਸਕਦਾ, ਉਹਦੀ ਇੱਛਾ ਤੇ ਅੱਗੇ। ਪਰ ਇਹ ਜਿਹੜਾ ਦਿੱਤਾ ਹੋਇਆ ਸਮਾਂ ਹੈ, ਇਹ ਤੋਂ ਖਤਮ ਹੋਣ ਤੇ, ਸਵਾਸਾਂ ਤਨ ਖਤਮ ਹੋਣ ਤੇ ਵਾਪਸ ਆ ਜਾਣਾ। ਫਿਰ ਨਾਲ ਇਸ ਨੂੰ ਨਿਜ ਮਹਿਲ ਦਾ ਸਮਝਾਉਣ ਲੱਗੇ, ਤੇਰੇ ਵਾਸਤੇ ਸਾਰੀਆਂ ਸਹੂਲਤਾਂ ਰੱਖ ਕੇ ਜਦੋਂ ਤੈਨੂੰ ਭੇਜਾਂਗੇ, ਤੇਰੇ ਮਹਿਲ ਨੂੰ ਪ੍ਰਾਣਾਂ ਦਾ ਜੰਦਰਾ ਤੇ ਪ੍ਰਾਣਾਂ ਦੇ ਵਿੱਚ ਚਾਬੀ ਰੱਖ ਦਿਆਂਗੇ। ਜਦੋਂ ਤੇਰੀ ਇੱਛਾ ਹੈ ਖੋਲ੍ਹ ਕੇ ਬਾਹਰ ਚਲਾ ਜੀ ਦੇਸ਼ ਵਿੱਚ, ਤੇ ਜਦੋਂ ਤੇਰੀ ਇੱਛਾ ਹੈ ਘਰ ਵਾਪਸ ਆ ਜੀ। ਉਹ ਫਿਰ ਇਸ ਕਾਂ ਦੀ ਪਰ ਦੱਸਣ ਲੱਗੇ, ਖੱਟ ਨੇਮ ਕਰ ਕੋਠੜੀ ਬਾਂਧੀ, ਵਸ ਅਨੂ ਵਿੱਚ ਪਾਈ, ਕੁੰਜੀ ਕੁਲ ਪੁਰਾਣ ਕਰ ਰਾਖੇ, ਕਰਦੇ ਬਾਹਰ ਨਾ ਲਏ। ਹੁਣ ਜਦੋਂ ਸਾਰਾ ਕੁਝ ਸਮਝਾ ਦਿੱਤਾ ਤੇ ਫਿਰ ਇਸ ਸੰਸਾਰ ਵਿੱਚ ਭੇਜਣਾ ਸੀ, ਇਸ ਨੂੰ ਰਾਜਾ ਥਾਪ ਦਿੱਤਾ, ਕਾਇਆ ਨਗਰੀ ਇਹ ਬਣ ਰਾਜਾ। ਦੱਸ ਦਿੱਤਾ ਵੀ ਇਸ ਨਗਰੀ ਦਾ ਹੁਣ ਤੋਂ ਰਾਜਾ ਬਣੇਗਾ। ਇਹ ਤੇ ਸਲਾਹਕਾਰ ਦੇ ਦਿੱਤੇ ਨੇ, ਇਹ ਤੈਨੂੰ ਕਰਿੰਦੇ ਦੇ ਦਿੱਤੇ ਨੇ। ਇਸ ਦਸੇਦਾਰ ਨੂੰ ਕਿਲ੍ਹਾ ਵੀ ਕਹਿਤਾ ਹੈ, ਗੜ੍ਹ ਵੀ ਕਹਿਤਾ ਹੈ, ਜਿਸ ਵਿੱਚ ਰਹਿੰਦੇ ਹੋਇਆਂ ਤੋਂ ਕਿਸੇ ਕਿਸਮ ਦਾ ਫਿਕਰ ਨਹੀਂ, ਤੈਨੂੰ ਸਹੂਲਤਾਂ ਪੂਰੀਆਂ ਨੇ।
ਹੁਣ ਇਸ ਪੌਣ ਦੇ ਇਲਾਕੇ ਵਿੱਚ ਭੇਜਣਾ ਸੀ ਤੇ ਨਾਮ ਨਾਲ ਲਿਵ ਤੋੜ ਕੇ ਪੌਣ ਨਾਲ ਜੋੜ ਦਿੱਤਾ। ਫਿਰ ਇੱਕ ਪਰਵਾਨਾ ਦੇ ਦਿੱਤਾ, ਹੁਕਮ ਦੇ ਦਿੱਤਾ, ਜਿਸ ਮਾਰੇ ਗੁਰਬਾਣੀ ਵਿੱਚ ਆਉਂਦੇ ਨੇ, ਕਿਰਤ ਪਾਇਆ ਪਰਵਾਨਾ ਲਿਖਿਆ, ਬੋੜ ਹੁਕਮ ਨਾ ਹੋਈ, ਜੈਸਾ ਲਿਖਿਆ ਤੈਸਾ ਪੜਿਆ, ਨਾਨਕ ਮੇਟ ਨਾ ਸਕੇ ਕੋਈ। ਇਹ ਤੈਨੂੰ ਜਿਹੜਾ ਹੁਕਮ ਲਿਖ ਕੇ ਦੇ ਦਿੱਤਾ ਹੈ, ਇਹਨੂੰ ਕੋਈ ਮਿਟਾ ਨਹੀਂ ਸਕਦਾ, ਇਹ ਪੜ੍ਹ ਕੇ ਸੁਣਾਇਆ ਜਾ ਸਕਦਾ। ਇਸ ਤਰ੍ਹਾਂ ਇਹ ਹੁਕਮ ਦੇ ਕੇ ਇਸ ਦੇ ਨਾਮ ਨਾਲ ਤੋੜ ਕੇ ਪੌਣ ਨਾਲ ਜੋੜ ਦਿੱਤਾ। ਜਿਸ ਨੂੰ ਮਹਾਰਾਜ ਸੱਚੇ ਪਾਤਸ਼ਾਹ ਮਾਇਆ ਨਾਲ ਹੁਣ ਜੋੜਨ ਲੱਗੇ ਨੇ। ਆਂਦੇ ਜੈਸੀ ਅਗਨ ਉਦਰ ਮਹਿ ਤੈਸੀ ਬਾਰ ਮਾਇਆ, ਮਾਇਆ ਅਗਨ ਸਭ ਇੱਕੋ ਜਿਹੇ ਕਰਦੇ ਖਿਰਚ, ਜਾਂ ਤਿਸ ਭਾਣਾ ਦਾ ਜੰਮਿਆ ਪਰਿਵਾਰ ਭਲਾ ਪਿਆ, ਲਿਵ ਛੁਟਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਨਾਮ ਨਾਲ ਲਿਵ ਟੁੱਟਣ ਤੋਂ ਬਾਅਦ ਪੌਣ ਨਾਲ ਜੁੜਿਆ, ਜੋੜਨ ਦੇ ਨਾਲ ਹੀ ਸੰਸਾਰ ਵਿੱਚ ਪ੍ਰਵੇਸ਼ ਕਰਤਾ। ਇਹ ਪੌਣ ਵਿੱਚ ਮਿਲ ਕੇ ਤਰਲੋਕ ਵਿੱਚ ਚਲਾ ਗਿਆ, ਸ਼ਕਤੀ ਵਿੱਚ ਚਲਾ ਗਿਆ, ਜਿਹਨੂੰ ਤ੍ਰੈ ਗੁਣ ਕਹਿੰਦੇ ਨੇ। ਫਿਰ ਇਹ ਅੰਦਰ ਜਿਉਂ ਹੀ ਤਰਲੋਕੀ ਪ੍ਰਵੇਸ਼ ਹੋਇਆ, ਇਹ ਰਸਤਾ ਬੰਦ ਕਰਤਾ, ਜਿਹਨਾਂ ਨੇ ਮੂਲ ਦੁਆਰੇ ਬੰਦ ਆ ਬੰਦ। ਇਹ ਰਸਤਾ ਬੰਦ ਕਰਦਾ, ਉਦੋਂ ਦਸਮ ਦੁਆਰ ਬੰਦ ਕਰਦਾ ਤੇ ਖੇਲ ਚੱਲਣ ਲੱਗਾ ਪੌਣ ਦੁਆਰਾ ਇੱਥੋਂ ਲੈ ਕੇ ਤੇ ਨਾਭੀ ਤੱਕ। ਇਹਦੇ ਵਿੱਚ ਅੱਗੇ ਆਪਾਂ ਨੂੰ ਖੁੱਲ੍ਹ ਕੇ ਸਮਝਾਇਆ ਹੋਇਆ ਕਿ ਕਿਸ ਤਰ੍ਹਾਂ ਪੌਣ ਰਾਜੇ ਨੂੰ ਦਿੱਤੀ ਜਾਂਦੀ ਹੈ ਤੇ ਕਿਸ ਤਰ੍ਹਾਂ ਪੌਣ ਤੋਂ ਪਾਣੀ ਤਿਆਰ ਕਰਦਾ ਹੈ, ਪੌਣ ਤੋਂ ਅਗਨ ਪੈਦਾ ਕਰਦਾ ਹੈ, ਕਿਸ ਤਰ੍ਹਾਂ ਸਾਡੀ ਆਵਾਜ਼ ਪੈਦਾ ਹੁੰਦੀ ਹੈ, ਕਿਸ ਤਰ੍ਹਾਂ ਅੰਮ੍ਰਿਤ ਤਿਆਰ ਕਰਕੇ ਉਹਨਾਂ ਜੀਵਾਂ ਨੂੰ ਦਿੰਦਾ ਹੈ, ਕਿਸ ਤਰ੍ਹਾਂ ਇਹ ਖੁਰਾਕ ਇਹਨਾਂ ਜੀਵਾਂ ਤੋਂ ਪਹੁੰਚਾਉਂਦਾ ਹੈ ਜਿਹੜੇ ਇਸ ਦੇ ਨਗਰ ਦੇ ਨੇ।